ਢਿੱਡ ਆ ਮੇਰੇ ਭਰਾ ਦਾ, ਮੈਂ ਕੋਈ ਇਦਾਂ ਦਾ ਥੋੜਾ ਮਾੜਾ ਸੋਚੂੰਗੀ ਉਹਦਾ।
ਇਹ ਉਮਰ ਉਹ ਬੱਚੇ ਦੀ ਸੇਵਾ ਕਰਕੇ ਉਹਨੂੰ ਠੀਕ ਕਰਨ ਦੀ ਆ, ਨਾ ਕਿ ਉਹਦੇ ਵਿਆਹ ਕਰਨ ਦੀ।
ਨਹੀਂ ਏਦਾਂ ਕੀਤਾ ਅਸੀਂ।
ਔਰ ਆਪਣੇ ਰਿਸ਼ਤੇਦਾਰਾਂ ਕੋਲ ਰਹਿ ਰਹੀ ਹੈ ਔਰ ਉਹ ਰਿਸ਼ਤੇਦਾਰ ਉਸ ਦਾ ਵਿਆਹ ਆਪਣੇ ਲੜਕੇ ਨਾਲ ਕਰ ਰਹੇ ਹੈ, ਜੋ ਕਿ ਅਪਾਹਿਜ ਹੈ।
ਲੜਕੀ ਉਹ ਉਹਦੀ ਭੂਆ ਹੀ ਲੱਗਦੀ ਹੈ ਜਿਹਦਾ ਲੜਕਾ।
ਪੁਲਿਸ ਨੇ ਚੱਲਦੇ ਵਿਆਹ 'ਚ ਮਾਰਿਆ ਛਾਪਾ। ਨਾਬਾਲਿਗ ਭਤੀਜੀ ਦਾ ਵਿਆਹ ਕਰਵਾ ਰਹੀ ਸੀ ਕੁੜੀ ਦੀ ਭੂਆ, ਆਪਣੇ ਹੀ ਬੇਟੇ ਨਾਲ ਕਰਵਾਉਣ ਲੱਗੀ ਸੀ ਸ਼ਾਦੀ। ਪੁਲਿਸ ਨੇ ਐਨ ਮੌਕੇ ਤੇ ਪਹੁੰਚ ਕੇ ਰੁਕਵਾਇਆ ਚੱਲਦਾ ਵਿਆਹ। ਉਧਰ ਪੁਲਿਸ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਦੇਖ ਮੁੰਡੇ ਦੇ ਪਰਿਵਾਰ ਨੇ ਕੀਤਾ ਖੂਬ ਹੰਗਾਮਾ।
ਜਦੋਂ ਅਸੀਂ ਬਿਆਨ ਦੇਣ ਨੂੰ ਤਿਆਰ ਨਾ ਬਣਾਓ, ਕਿਸੇ ਦੀ ਕੋਈ ਇੱਜ਼ਤ ਨਾਲ ਖਿਲਵਾੜ ਨਹੀਂ ਕਰੀਦਾ ਹੁੰਦਾ, ਸਮਝੀਦਾ ਹੁੰਦਾ ਗੱਲ ਨੂੰ, ਠੀਕ ਹੈ ਨਾ? ਏਦਾਂ ਭਾਜੀ ਨਾ ਕਰੋ ਬਸ। ਇਹ ਥੋੜਾ ਕੋਈ ਪੈਜ ਹੋਗਾ ਤਾਂ ਮਜ਼ਾਕ ਨਾਲ। ਚੰਗਾ ਭਲਾ ਜੰਗਮੈਨ ਮੁੰਡਾ ਸੀਗਾ ਉਹ, ਉਹਦੇ ਸਾਂਭਣ ਦੇ ਚੱਕਰ 'ਚ ਉਹਦਾ ਨਗੇਜ ਢੱਗਾ। ਮੇਰੀ ਪੇ- ਤੇ- ਢਿੱਡ ਆ ਮੇਰੇ ਭਰਾ ਦਾ, ਮੈਂ ਕੋਈ ਇਦਾਂ ਦਾ ਥੋੜਾ ਮਾੜਾ ਸੋਚੂੰਗੀ ਉਹਦਾ। ਹਾਂ, ਤੁਸੀਂ ਆਪ ਸਮਝਦਾਰ ਹੈਗਾ, ਤੁਹਾਨੂੰ ਅਸੀਂ ਆਪਣਾ ਤਕਲੀਫ ਸੁਣਾਉਂਦੇ, ਸਾਡਾ ਸਾਰਾ ਮਹੱਲਾ ਗਵਾਹੀ ਦਊਗਾ ਕਿ ਸਾਡਾ।
ਇਹ ਉਮਰ ਉਹ ਬੱਚੇ ਦੀ ਸੇਵਾ ਕਰਕੇ ਉਹਨੂੰ ਠੀਕ ਕਰਨ ਦੀ ਆ, ਨਾ ਕਿ ਉਹਦੇ ਵਿਆਹ ਕਰਨ ਦੀ।
ਨਹੀਂ ਏਦਾਂ ਕੀਤਾ ਅਸੀਂ ਆਪਣੇ
ਸੋ ਦੇਖ ਸਕਦੇ ਹੋ ਕਿ ਮੁੰਡੇ
ਉਹ ਮੇਰਾ ਹੀ ਢਿੱਡ ਆ ਮੇਰੇ ਭਰਾ।
ਮੁੰਡੇ ਆਪਣੇ ਕੱਪੜੇ ਤੱਕ ਨਹੀਂ ਪਾ ਸਕਦਾ, ਇਸ ਤਰ੍ਹਾਂ ਦੇ ਹਾਲਾਤ ਨੇ। ਅਸੀਂ
ਦੇਖੋ ਕਿਸ ਤਰੀਕੇ ਦੇ ਹਾਲਾਤ ਹੈਗੇ ਨੇ। ਇਹ ਮੁੰਡੇ ਦੀਆਂ ਤਸਵੀਰਾਂ ਨੇ ਜਿਸ ਲੜਕੇ ਦੇ ਨਾਲ ਉਸ ਲੜਕੀ ਦਾ ਵਿਆਹ ਹੋਣਾ ਹੈ, ਉਸ ਸ਼ਖਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵਕਤ ਲੜਕਾ ਹੈ ਜਿਹੜਾ ਕਿ ਬਿਲਕੁਲ ਹੀ ਆਪਣੇ ਕੱਪੜੇ ਤੱਕ ਨਹੀਂ ਪਾ ਸਕਦਾ, ਉਸ ਲੜਕੇ ਦੇ ਨਾਲ ਇਸ ਲੜਕੀ ਦੀ ਮੈਰਿਜ ਹੋਣੀ ਹੈ।
ਤੁਸੀਂ ਉਹਦਾ ਮੁਆਵਜ਼ਾ ਲੈ ਰਹੇ ਹੋ?
ਬਿਲਕੁਲ ਦੱਸਿਆ ਜਾ ਰਿਹਾ ਹੈ ਕਿ ਤਕਰੀਬਨ ਚੌਦਾਂ ਸਾਲ ਦੀ ਲੜਕੀ ਔਰ ਲੜਕੇ ਦਾ ਜਿਹੜੀ ਏਜ ਦੱਸੀ ਜਾ ਰਹੀ ਹੈ, ਤਕਰੀਬਨ ਵੀਹ ਸਾਲ ਏਜ ਦੱਸੀ ਜਾ ਰਹੀ ਹੈ।
ਇਹ ਵਿਆਹ ਵਾਲੀ ਘੋੜੀ, ਕਾਰ, ਬੈਂਡ ਬਾਜਾ ਸਭ ਕੁਝ ਆ ਚੁੱਕਿਆ ਸੀ, ਪਰ ਐਨ ਮੌਕੇ ਤੇ ਪੁਲਿਸ ਅਤੇ ਸਮਾਜ ਸੇਵੀ ਸੰਸਥਾਵਾਂ ਪਹੁੰਚੀਆਂ ਤਾਂ ਉਹਨਾਂ ਦੇ ਵੀ ਹੋਸ਼ ਉੱਡ ਗਏ। ਦਰਅਸਲ ਅੰਮ੍ਰਿਤਸਰ ਤੋਂ ਇਹ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਭੂਆ ਆਪਣੀ ਹੀ ਭਤੀਜੀ ਦੇ ਇਲਾਵਾ ਆਪਣੇ ਅਪਾਹਿਜ ਬੇਟੇ ਨਾਲ ਪੜ੍ਹਾਉਣ ਦੀਆਂ ਤਿਆਰੀਆਂ ਕਰ ਰਹੀ ਸੀ। ਜੀ ਹਾਂ, ਤੁਸੀਂ ਸਹੀ ਸੁਣਿਆ, ਭੂਆ ਦਾ ਮੁੰਡਾ ਅਤੇ ਉਸ ਦੀ ਭਤੀਜੀ, ਯਾਨੀ ਕਿ ਭੈਣ ਅਤੇ ਭਰਾ ਦਾ ਵਿਆਹ। ਇੰਨਾ ਹੀ ਨਹੀਂ, ਜਿਸ ਕੁੜੀ ਦਾ ਵਿਆਹ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਉਹ ਸਿਰਫ ਚੌਦਾਂ ਸਾਲ ਦੀ ਸੀ, ਯਾਨੀ ਕਿ ਨਾਬਾਲਿਗ ਕੁੜੀ, ਅਤੇ ਮੁੰਡਾ ਪੂਰੀ ਤਰ੍ਹਾਂ ਨਾਲ ਅਪਾਹਿਜ, ਜਿਸ ਤੋਂ ਬੈਠਿਆ ਤੱਕ ਵੀ ਨਹੀਂ ਜਾਂਦਾ।
ਨਾਮ ਦੱਸ ਕੇ।
ਮੇਰਾ ਨਾਮ ਮੀਨਾ ਦੇਵੀ, ਬਾਲ ਵਿਕਾਸ ਪ੍ਰੋਜੈਕਟ ਅਫਸਰ, ਅੰਮ੍ਰਿਤਸਰ ਅਰਬਨ ਤਿੰਨ।
ਹਾਂਜੀ ਮੈਮ, ਕੀ ਮਾਮਲਾ ਹੈਗਾ ਤੇ ਕਿੱਥੋਂ ਦਾ ਮਾਮਲਾ?
ਮਾਮਲਾ ਇਦਾਂ ਹੈ ਵੀ ਇੱਥੇ ਅਰਲੀ ਚਾਈਲਡ ਮੈਰਿਜ ਹੋ ਰਹੀ ਸੀ ਲੜਕੀ ਦੀ। ਅਹ ਲੜਕੀ ਦੀ ਭੂਆ ਨੇ ਹੀ ਉਸਨੂੰ ਕ- ਦੱਸ- ਪਤਾ ਲੱਗਾ ਹੈ ਕਿ ਦਸ ਕੁ ਮਹੀਨੇ ਹੋ ਗਏ ਰੱਖਿਆ ਆ, ਕਿਉਂਕਿ ਉਹਦਾ ਜਿਹੜਾ ਅਹ, ਲੜਕਾ ਆ, ਲੜਕਾ ਅਪਾਹਜ ਆ, ਫਿਜ਼ੀਕਲੀ ਅਨਫਿਟ ਹੈਗਾ ਆ, ਤੇ ਉਹਦੀ ਪਹਿਲਾਂ ਦੇ ਕੇਅਰ ਕਰਦੀ ਸੀ, ਦੇਖਭਾਲ ਕਰਦੀ ਸੀ। ਲੜਕਾ ਬੈੱਡ ਦੇ ਬੈੱਡ ਤੇ ਹੀ ਹੈ ਤੇ ਹੁਣ ਉਹ ਕਹਿ ਰਹੀ ਕਿ ਅਸੀਂ ਇਸ- ਇਹ- ਇਹਦੇ ਨਾਲ ਮੈਰਿਜ ਹੀ ਕਰ ਦੇਣੀ ਹੈ। ਤੇ ਜਦੋਂ ਸਾਨੂੰ ਪਤਾ ਲੱਗਾ ਤੇ ਆਪਣੇ ਵੈਲ ਵੂਮਨ ਵੈਲਫੇਅਰ ਸੁਸਾਇਟੀ ਦੇ ਪ੍ਰੈਜ਼ੀਡੈਂਟ ਨੇ ਮੈਨੂੰ ਫੋਨ ਕੀਤਾ, ਉਸ ਤੋਂ ਬਾਅਦ ਮੈਸੇਜ
ਲੜਕੀ ਦੀ ਉਮਰ ਕਿੰਨੀ ਦੱਸੀ ਹੈ?
ਲੜਕੀ ਦੀ ਉਮਰ ਚੌਦਾਂ ਕੁ ਸਾਲ ਦੱਸੀ ਜਾ ਰਹੀ ਹੈ ਜੀ।
ਤੇ ਲੜਕੀ ਦੀ ਕਿੰਨੀ?
ਇੱਕ ਇੱਕ ਸਾਲ ਦੱਸੀ ਜਾ ਰਹੇ, ਪਰ ਸਬੂਤ ਸਾਡੇ ਕੋਲ ਕੋਈ ਨਹੀਂ ਦੇ ਰਹੇ ਹੈਗੇ।
ਲੱਗਦਾ ਕਿ ਜ਼ਬਰਦਸਤੀ ਲੜਕੀ ਦਾ ਵਿਆਹ ਕੀਤਾ?
ਹਾਂਜੀ, ਲੱਗ ਤਾਂ ਇਸ ਤਰ੍ਹਾਂ ਹੀ ਰਿਹਾ ਜੀ, ਹਾਂਜੀ।
ਹੁਣ ਕੀ ਕਾਰਵਾਈ ਕੀਤੀ ਹੈ?
ਕਾਰਵਾਈ ਚੱਲ ਰਹੀ ਹੈ ਜੀ, ਚੱਲ ਰਹੀ ਹੈ।
ਉੱਥੇ ਹੀ ਚਾਈਲਡ ਵੈਲਫੇਅਰ ਦੀ ਟੀਮ ਵੀ ਮੌਕੇ ਤੇ ਪਹੁੰਚੀ, ਜਿਨ੍ਹਾਂ ਮੁਤਾਬਕ ਕੁੜੀ ਦੀ ਉਮਰ ਸਿਰਫ ਚੌਦਾਂ ਸਾਲ ਦੇ ਕਰੀਬ ਹੈ ਤੇ ਉਹ ਕੁੜੀ ਦੀ ਭੂਆ ਤੋਂ ਆਧਾਰ ਕਾਰਡ ਆਦਿ ਮੰਗਦੇ ਰਹੇ, ਪਰ ਉਹਨਾਂ ਨੂੰ ਕੁਝ ਵੀ ਨਾ ਮਿਲਿਆ, ਜਿਸ ਤੋਂ ਬਾਅਦ ਹੁਣ ਬੱਚੀ ਨੂੰ ਉਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਿਆ। ਟੀਮ ਮੈਂਬਰਾਂ ਮੁਤਾਬਕ ਕੁੜੀ ਦੀ ਭੂਆ ਕੁੜੀ ਨੂੰ ਆਪਣੇ ਬੇਟੇ ਦੀ ਦੇਖਭਾਲ ਲਈ ਰੱਖਣਾ ਚਾਹੁੰਦੀ ਸੀ ਅਤੇ ਇਸ ਲਈ ਉਹ ਦੋਵਾਂ ਦਾ ਵਿਆਹ ਕਰਵਾ ਰਹੀ ਸੀ।
ਮੈਮ, ਆਪਣਾ ਨਾਮ ਤੇ ਡੈਗਨੇਸ਼ਨ।
ਹਾਂਜੀ, ਮੈਂ ਸਪਨਾ ਮਹਿਰਾ, ਮੁਸਕਾਨ ਵੂਮਨ ਵੈਲਫੇਅਰ ਸੁਸਾਇਟੀ ਦੀ ਪ੍ਰੈਜ਼ੀਡੈਂਟ।
ਮੈਮ, ਕੀ ਮਾਮਲਾ ਹੈਗਾ, ਕਿੱਥੋਂ ਦਾ ਮਾਮਲਾ ਹੈ?
ਅ, ਮਾਮਲਾ ਹੈ ਮੋਹਕ ਮੋਹਕਮਪੁਰ ਦਾ ਹੈ। ਮੈਨੂੰ ਕੱਲ੍ਹ ਰਾਤੀ ਕਾਲ ਆਈ ਸੀ ਤੇ ਉਹਨਾਂ ਨੇ ਦੱਸਿਆ ਕਿ ਇੱਕ ਚੌਦਾਂ ਸਾਲ ਦੀ ਲੜਕੀ ਹੈ ਜਿਹਦੇ ਮਾਂ ਪਿਓ ਵੀ ਨਹੀਂ ਹੈਗੇ ਔਰ ਆਪਣੇ ਰਿਸ਼ਤੇਦਾਰਾਂ ਕੋਲ ਰਹਿ ਰਹੀ ਹੈ ਔਰ ਉਹ ਰਿਸ਼ਤੇਦਾਰ ਉਸ ਦਾ ਵਿਆਹ ਆਪਣੇ ਲੜਕੇ ਨਾਲ ਕਰ ਰਹੇ ਹੈ ਜੋ ਕਿ ਅਪਾਹਿਜ ਹੈ, ਕਿ ਉਹ ਆਪਣਾ ਪੋਟੀ ਬਾਥਰੂਮ ਵਗੈਰਾ ਵੀ ਨਹੀਂ ਉਹ ਖੁਦ ਸਾਫ਼ ਉਹ ਲੜਕੀ ਕੋਲ ਹੀ ਕਰਵਾ ਰਹੇ ਹੈ ਜਦੋਂ ਦੀ ਉਹ ਲੜਕੀ ਸਾਲ ਤੋਂ ਰਹਿ ਰਹੀ ਇਹਨਾਂ ਕੋਲ। ਔਰ ਇਹਨਾਂ ਨੇ ਉਹ ਉਸ ਲੜਕੀ ਦਾ ਵਿਆਹ ਉਸ ਲੜਕੇ ਨਾਲ ਕਰਨ ਦੀ ਅੱਜ ਸ- ਸਾਜ਼ਿਸ਼ ਰਚੀ ਆ। ਉਹ ਅੱਜ ਹੀ ਵਿਆਹ ਕਰ ਰਹੇ ਸੀ।
ਲੜਕੀ ਦੀ ਕਿੰਨੀ ਉਮਰ ਦੱਸੀ ਹੈ?
ਚੌਦਾਂ ਸਾਲ ਕਹਿ ਰਹੇ ਆ।
ਲੜਕੀ ਦੀ ਕਿੰਨੀ ਦੱਸੀ ਹੈ?
ਉਹ ਵੀ ਇੱਕੀ ਸਾਲ ਦਾ ਹੈ।
ਜ਼ਬਰਦਸਤੀ ਵਿਆਹ ਕਰਾਇਆ ਜਾ ਰਿਹਾ?
ਇਹ ਤੇ ਹੁਣ ਲੜਕੀ ਤੋਂ ਪਤਾ, ਪਰ ਫਿਰ ਵੀ ਜੋ ਵੀ ਜ਼ਬਰਦਸਤੀ ਹੋਏ, ਚੌਦਾਂ ਸਾਲ ਦੀ ਲੜਕੀ ਦਾ ਵੈਸੇ ਵੀ ਨਹੀਂ ਕੋਈ ਕਾਨੂੰਨੀ ਵੀ ਨਹੀਂ ਕੋਈ ਕਾਨੂੰਨ ਕਹਿੰਦਾ ਕਿ ਵਿਆਹ ਹੋਏ।
ਕਹਿੰਦੇ ਜਿਹੜਾ ਲੜਕੇ ਦਾ ਪਰਿਵਾਰ ਉਹ ਤੁਹਾਡੇ ਨਾਲ ਤੂੰ ਤੂੰ ਮੈਂ ਮੈਂ ਕਹਾ ਬੋਲਿਆ।
ਉਹ ਉਹਨਾਂ ਨੇ ਤੇ ਬੋਲਣਾ, ਜਦੋਂ ਸੱਚਾਈ ਸਾਹਮਣੇ ਆਏਗੀ ਤਾਂ ਉਹਨਾਂ ਨੇ ਤੇ ਹੜਬੜਾਉਣਾ ਹੀ ਆ। ਉਹਨਾਂ ਦੀ ਮਾਂ ਦਾ ਕਹਿਣਾ ਹੈ ਕਿ ਅ, ਮੇਰੇ ਬੇਟੇ ਦੀ ਉਹ ਉਹਨੂੰ ਆਂਦੀ ਰਹੀ ਹੈ, ਪੋਟੀਆਂ ਸਾਫ਼ ਕਰਦੀ ਰਹੀ ਹੈ, ਨਹਾਉਂਦੀ ਵੀ ਰਹੀ ਲੜਕੀ, ਕਿ ਇੰਨਾ ਮਤਲਬ ਤੁਸੀਂ ਅਗਰ ਉਸ ਲੜਕੀ ਨੂੰ ਰੱਖਿਆ ਆਪਣੇ ਕੋਲ, ਉਹਦਾ ਬ- ਤੁਸੀਂ ਅ, ਜੋ ਮੁਆਵਜ਼ਾ ਇਸ ਤਰੀਕੇ ਨਾਲ ਲੈਣਾ ਕਿ ਇੱਕ ਲੜਕੀ ਨੂੰ ਪਰਮਾਨੈਂਟ ਵਿਆਹ ਕਰਕੇ ਤੇ ਉਹਦੀ ਸਾਰੀ ਜ਼ਿੰਦਗੀ ਇਸ ਲੜਕੀ ਦੀ ਉਸ ਲੜਕੇ ਦੀ ਸੇਵਾ ਕਰਦੀ ਰਹੇ।
ਪੁਲਿਸ ਮੌਕੇ ਤੇ ਪਹੁੰਚੀ ਤੁਹਾਡੇ ਨਾਲ?
ਬਿਲਕੁਲ, ਅ, ਪੁਲਿਸ ਵੀ ਆ ਔਰ ਚਾਈਲਡ ਸਪੈਸ਼ਲਿਸਟ ਲੇਡੀ ਮੀਨਾ ਜੀ ਨੂੰ ਵੀ ਮੈਂ ਫੋਨ ਕੀਤਾ ਸੀ, ਸਾਰੇ ਇੱਥੇ ਹਾਜ਼ਰ ਹੋਏ ਹੋਏ।
ਪੁਲਿਸ ਮੁਤਾਬਕ ਬੱਚੀ ਦੇ ਮਾਤਾ-ਪਿਤਾ ਪਹਿਲਾਂ ਹੀ ਪੂਰੇ ਹੋ ਚੁੱਕੇ ਨੇ ਅਤੇ ਕੁੜੀ ਕੁਝ ਸਮੇਂ ਤੋਂ ਆਪਣੀ ਭੂਆ ਕੋਲ ਰਹਿ ਰਹੀ ਸੀ ਤੇ ਇਸੇ ਦਾ ਫਾਇਦਾ ਚੁੱਕਦਿਆਂ ਉਸ ਨੇ ਨਾਬਾਲਿਗ ਬੱਚੀ ਦਾ ਵਿਆਹ ਕਰਵਾਉਣਾ ਚਾਹਿਆ, ਜਿਸ ਨੂੰ ਕਿ ਮੌਕੇ ਤੇ ਰੋਕ ਦਿੱਤਾ ਗਿਆ।
ਹੈਡ ਮੇਰਾ sub inspector Puran Singh, additional S H O Mohkampura.
ਹਾਂਜੀ ਸਰ, ਕੀ ਮਾਮਲਾ ਕਿੱਥੇ?
ਇਹ ਮਾਮਲਾ ਛੋਟੀ ਉਮਰ ਦਾ ਬੱਚਾ ਬੱਚੀ ਜਦੋਂ ਵਿਆਹ ਕਰਾਉਣ ਲਈ, ਜਿਹੜਾ ਲੜਕਾ ਉਹ ਅਪਾਹਜ ਆ ਤੇ ਅਪਾਹਜ ਹੋਣ ਕਰਕੇ ਉਹਨਾਂ ਦੇ ਹੈ ਤੇ ਰਿਲੇਟਿਵ ਹੀ ਇੱਕ ਦੂਜੇ ਦੇ, ਪਰ ਉਹ ਅਪਾਹਜ ਆ ਲੜਕਾ। ਇਹ ਲੜਕੀ ਦਾ ਮਾਂ ਪਿਓ ਨਹੀਂ ਹੈਗਾ, ਤਾਇਆ ਤਾਈ ਵਿਆਹ ਹੋ ਰਿਹਾ।
ਤੇ ਤੁਹਾਨੂੰ ਕਿਹਨਾਂ ਨੇ ਸ਼ਿਕਾਇਤ ਕੀਤੀ?
ਸਾਨੂੰ ਚਾਈਲਡ ਵੂਮਨ ਆਪਣਾ ਚਾਈਲਡ ਵਾਲਿਆਂ ਨੇ ਕੀਤੀ।
ਤੇ ਹੁਣ ਕੀ ਮਾਮਲਾ ਕੀ?
ਮਾਮਲਾ ਇੱਥੇ ਇੱਕ- ਉੱਥੇ ਗੁਰਦੁਆਰੇ ਗੁਰਦੁਆਰੇ ਤੇ ਆਏ ਨਹੀਂ, ਘਰ ਆਏ ਆ, ਘਰ ਦੇ ਵਿੱਚ ਉਹ ਲੜਕਾ ਜਿਹੜਾ ਅਪਾਹਜ ਆ।
ਹੂੰ। ਤੇ ਹੁਣ ਕੀ ਮਾਮਲਾ ਕੋਈ ਦਰਜ ਕੀਤਾ ਜੀ?
ਉਹ ਅਜੇ ਅਜੇ ਇਹਨਾਂ ਦੇ ਐਨਜੀਓ ਆਈ ਆ, ਹੁਣ ਵੇਖੋ ਜੀ ਕੀ ਕਰਦੇ, ਪੇਸ਼ ਪੂਜ ਕਰਾਉਣੇ ਪੈਣਾ ਉਹਨਾਂ।
ਲੜਕੀ ਦਾ ਮਾਪਿਓ ਹੈਗਾ ਜੀ?
ਨਹੀਂ, ਲੜਕੀ ਦਾ ਮਾਂ ਪਿਓ ਤਾਇਆ ਤਾਈ ਆ। ਲੜਕੀ ਜਿਹੜਾ ਲੜਕੀ ਆ, ਲੜਕ ਲੜਕੀ ਉਹ ਉਹਦੀ ਭੂਆ ਹੀ ਲੱਗਦੀ ਹੈ ਜਿਹਦਾ ਲੜਕਾ।
ਹੂੰ। ਤੇ ਲੜਕੀ ਦੀ ਕਹਿੰਦੇ ਉਮਰ ਘੱਟ ਹੈਗੀ ਆ।
ਕਹਿੰਦੇ ਆ ਆਧਾਰ ਕਾਰਡ ਵਾਲੇ ਵੇਖਨੇ ਫਿਰ ਉਹਦਾ।
ਹਾਲਾਂਕਿ ਅਪਾਹਿਜ ਹੋਣਾ ਕੋਈ ਜੁਰਮ ਨਹੀਂ ਅਤੇ ਨਾ ਹੀ ਅਪਾਹਿਜ ਵਿਅਕਤੀ ਦਾ ਵਿਆਹ ਕਰਨਾ ਜੁਰਮ ਹੈ, ਪਰ ਇਸ ਤਰ੍ਹਾਂ ਵਿਆਹ ਕਰਨਾ ਜ਼ਰੂਰ ਜੁਰਮ ਹੈ, ਜਿਸ ਨੂੰ ਨਾ ਤਾਂ ਕਾਨੂੰਨ ਕਬੂਲਦਾ ਹੈ ਅਤੇ ਨਾ ਹੀ ਸਾਡਾ ਸਮਾਜ। ਮਾਮੇ ਦੀ ਧੀ ਨਾਲ ਵਿਆਹ ਕਰਵਾਉਣਾ ਸਿੱਖ ਸਮਾਜ ਦਾ ਹਿੱਸਾ ਕਦੇ ਵੀ ਨਹੀਂ ਸੀ ਅਤੇ ਨਾ ਹੀ ਹੋਵੇਗਾ। ਅਜਿਹੇ 'ਚ ਹੁਣ ਪੁਲਿਸ ਇਸ ਮਾਮਲੇ 'ਚ ਅੱਗੇ ਕੀ ਕਾਰਵਾਈ ਕਰਦੀ ਹੈ, ਇਹ ਦੇਖਣਾ ਬੇਹੱਦ ਲਾਜ਼ਮੀ ਹੋਵੇਗਾ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.